ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਜੀ ਐਡਰੈਸ ਨੋਟ ਕਰ ਲਓ। ਪਹਿਲਾਂ ਨਾਮ ਹੈਗਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਤੇ ਵੀਰ ਜੀ ਅੱਜ ਵੀਰਾਂ ਭਰਾਵਾਂ ਵਾਸਤੇ ਇੱਕ ਲੈ ਕੇ ਆਏ ਆ ਬਹੁਤ ਹੀ ਚੰਗੀ ਵੱਛੀ, ਪਹਿਲਣ ਮੂੰਹ ਚੌਗੀ, ਪੰਜਾਬ ਵਾਲੀ ਜਲਸੀ, ਬੁਲਬੁਲ ਦਾ ਬੱਚਾ ਜੀ। ਬਹੁਤ ਹੀ ਸੋਹਣੀ ਸੁਨੱਖੀ ਆ, ਜਿੰਨੀ ਉੱਤੋਂ ਸੋਹਣੀ ਆ ਉਨੀ ਥੱਲਿਓਂ ਤਿਆਰ ਹੋਣ ਡਈ ਆ। ਵੇਖੋ ਬੁਲਬੁਲ ਦਾ ਬੱਚਾ, ਵੇਖੋ ਥਣ ਵਿਰਲਾ ਤੇ ਕਿੱਡਾ ਵੱਛੀ ਪਹਿਲਣ ਹੋਣ ਡਈ, ਚਾਰ ਦੰਦੀ ਵੱਛੀ ਜੇ ਮੂੰਹੋਂ। ਤੇ ਆ ਵੇਖੋ ਅੱਗੋਂ ਪਿੱਛੋਂ ਸਾਰੇ ਵੇਖੋ ਕਿੱਡੀ ਥਣ ਕਿੱਡਾ ਸੋਹਣਾ ਵੱਛੀ ਨੇ ਕੱਢਿਆ। ਤੇ ਬਹੁਤ ਹੀ ਵੱਛੀ ਵੀਰ ਜੀ, ਅਜੇ ਕੋਈ ਪੰਜ ਸੱਤ ਦਿਨ ਵੱਛੀ ਨੇ ਲੈ ਜਾਣੇ ਆ। ਤੇ ਵੇਖੋ ਕਿੱਡੀ ਸੋਹਣੀ ਤਿਆਰ ਹੋਣ ਡਈ ਆ, ਥੱਲਿਓਂ ਉੱਤੋਂ ਸਾਰੀ ਚੰਗੀ ਰਾਜੀ ਬਾਜੀ ਆ। ਪਿਓਰ ਪੰਜਾਬ ਵਾਲੀ ਜਲਸੀ ਜੇ ਵੀਰ ਜੀ, ਪਹਿਲਣ ਚੌਗੀ ਮੂੰਹ ਜੇ। ਖੋਲਿਓ ਭਲਾ, ਖੋਲ ਕੇ ਵਿਖਾਈਏ। ਫੇਸ ਕੁਆਲਿਟੀ ਚੈੱਕ ਕਰੋ ਵੀਰ ਜੀ, ਬਹੁਤ ਹੀ ਸੋਹਣੀ ਵੇਖੋ ਫੇਸ ਕੁਆਲਿਟੀ ਤੇ ਪਿਓਰ ਜਲਸੀ ਵੀਰ ਜੀ ਪੰਜਾਬ ਵਾਲੀ। ਫੇਸ ਕੁਆਲਿਟੀ ਚੈੱਕ ਕਰੋ। ਆਣਾ ਵੀਰ ਜਾਂਦੇ ਹੁੰਦੇ ਸਿੰਗ ਦਗਾਏ ਆ ਤੇ ਉੱਦਾਂ ਮਾੜੀਆਂ ਮੋਟੀਆਂ ਫੋਟਾਂ ਨਾ ਕਿਸੇ ਵੇਲੇ ਫੁੱਟ ਪਈਆਂ। ਵੇਖੋ ਥੱਲੇ ਤੁਹਾਨੂੰ ਚੈੱਕ ਕਰਾਉਣੇ ਵੀਰ ਜੀ। ਵੱਛੀ ਤਿਆਰ ਹੋਈ, ਵੱਛੀ ਕੋਲ ਤੁਰਿਆ ਨਹੀਂ ਜਾਊਗਾ। ਪਿਓਰ ਪੰਜਾਬ ਵਾਲੀ ਜਲਸੀ ਆ, ਤੁਹਾਨੂੰ ਪਤਾ ਐਡੀ ਵੱਛੀ ਦੁੱਧ ਪਹਿਲਣ ਚੌਦਾਂ ਪੰਦਰਾਂ ਕਿਲੋ ਕੱਢ ਸਕਦੀ ਆ। ਇਹ ਵੀਰ ਜੀ ਤਿੱਪੀ ਆ ਤੇ ਪੋਲੀ ਐਡੀ ਰੂੰ ਵਰਗੀ ਪੋਲੀ ਬਿਲਕੁਲ। ਇੱਥੇ ਖਿਲਾਰਿਓ ਮਾੜਾ ਜੀ, ਲੋ ਲਾਗੋਂ ਕਰਕੇ ਚੈੱਕ ਕਰਾ ਦਈਏ। ਆ ਵੇਖੋ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ ਵੀਰ ਜੀ। ਪਹਿਲਣ ਵੱਛੀ ਨੂੰ ਹਾਰੀ ਸਾਰੀ ਪਹਿਲਣ ਨੂੰ ਐਡਾ ਥਣ ਸੋਹਣਾ ਲੱਗਦਾ ਨਹੀਂ, ਗੁਲਾਬੀ ਥਣ ਲੱਗਾ ਆ ਤੇ ਪੋਲੀ ਵੀਰ ਜੀ ਐਡੀ ਆ ਰੂੰ ਵਰਗੀ। ਬਾਕੀ ਧਿਆਨ ਨਾਲ ਧਿਆਨ ਨਾਲ ਥੋੜ੍ਹੀ ਜਿਹੀ ਆਈ ਆ, ਕਾਹਲੀ ਡਰਦੀ ਆ ਫੋਨ ਤੋਂ। ਤੇ ਬਾਕੀ ਵੀਰ ਜੀ ਥੱਲਿਓਂ ਐ ਥੜੀਦਾਰ ਚੱਡਾ ਵੇਖੋ, ਅਗਲੇ ਥਣਾਂ ਦਾ ਗੈਪ ਸਾਈਜ਼ ਅੱਗੋਂ ਵੇਖੋ, ਇੱਧਰ ਨੂੰ ਧੱਕਿਓ ਮਾੜੀ ਜਿਹੀ, ਅੱਗੋਂ ਵੇਖੋ ਵੀਰ ਜੀ। ਬਾਕੀ ਵੀਰ ਜੀ ਅਜੇ ਖੜਨੇ ਨੇ ਪੰਜ ਸੱਤ ਦਿਨ ਤੇ ਤਿਆਰ ਵੱਛੀ ਚੰਗੀ, ਚਾਰ ਦੰਦੀ ਜੇ। ਬਾਕੀ ਰਾਜੀ ਆ, ਸੋਹਣੀ ਸੁਨੱਖੀ ਪਿਓਰ ਵੱਛੀ। ਬਾਕੀ ਵੀਰ ਜੀ ਤੁਹਾਨੂੰ ਪਤਾ ਮੌਸਮ ਵਾਲੀ ਵੱਛੀ ਆ, ਹੁਣ ਗਾਂ ਇਹੋ ਜਰਸੀਆਂ ਚੱਲਣੀਆਂ ਆ। ਬਾਕੀ ਪਿਓਰ ਜਰਸੀ ਪੰਜਾਬ ਵਾਲੀ ਜਰਸੀ ਹੈ ਜੀ, ਇਹ ਬਹੁਤ ਘੱਟ ਮਿਲਦੀ ਆ। ਤੇ ਵੀਰ ਜੀ ਮੁੱਲ ਵੱਛੀ ਦਾ ਚਲੋ ਦੋ ਚਾਰ ਦਿਨ ਸਾਹਮਣੇ ਆ, ਤਿਆਰ ਹੋ ਕੇ ਚਵਾ ਕੇ ਵੱਛੀ ਦੇ ਐਡੀ ਭਾਵੇਂ ਪਚਵੰਜਾ ਹਜ਼ਾਰ ਦੀ ਵੇਚ ਦਈਏ। ਹੁਣ ਵੀਰ ਜੀ ਮੁੱਲ ਆਪਾਂ ਜਾਇਜ਼ ਹੀ ਕਰਾਂਗੇ, ਜਾਇਜ਼ ਹੀ ਦੇ ਦਾਂਗੇ। ਤੇ ਹੁਣ ਵੀਰ ਜੀ ਮੁੱਲ ਇਹਦਾ ਪੰਜਾਹ ਹਜ਼ਾਰ ਰੁਪਈਆ ਆ, ਇਹਦੇ ਤੋਂ ਹਜ਼ਾਰ ਪੰਦਰਾਂ ਸੌ ਰੁਪਈਆ ਛੋਟ ਕਰ ਦਾਂਗੇ ਆਪਾਂ ਵੱਛੀ, ਦੋ ਹਜ਼ਾਰ ਰੁਪਈਆ ਵੀਰ ਜੀ ਛੋਟ ਕਰ ਦਾਂਗੇ। ਹਾਂਜੀ ਹਾਂਜੀ ਵੱਛੀ। ਬਾਕੀ ਫੇਰ ਇੱਕ ਅਲੱਗ ਤੋਂ ਚੈੱਕ ਕਰਾ ਲਓ, ਸੋਹਣੀ ਬਹੁਤ ਵੱਛੀ। ਤੇ ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਵੀ ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਰ ਜੀ ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਿਆ ਕਰੇ। ਚਲੋ ਵੀਰ ਜੀ, ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।